ਮੈਂ ਤੇਰਾ ਕਿਹੜਾ ਪਿੰਡ ਆ ਗਿਆ ਸਰ ਮਾਮਾ ਮੇਰਾ ਨਾਮ ਸੈਦ ਸਿੰਘ ਪਿੰਡ ਮੇਰਾ ਸੋਬਾ ਆ ਤੇ ਮੈਂ ਇਹ ਕਾਲੂ ਬਾਚੀ ਨਿਕਸ਼ੀ ਕਰਦਾ ਹਾਂ ਮਤਲਬ ਕਿ ਹਲ ਪਰਿਆਂ ਪੰਮੇ ਵੀਰ ਦੇ ਨਾਲ ਤੇ ਇਹ ਸਾਡੇ ਅੱਜ ਮੈਂ ਗੱਡੀ ਉਹ ਸ਼ਹਿਰੋਂ ਗੱਡੀ ਮੈਂ ਲੈ ਹੁਣਿਆ ਸੀਗਾ ਤੇ ਨਾਲੋਂ ਇਹ ਸਾਡੇ ਨਾਲੇ ਪਿੰਡਿਆਂ ਨਾਲੇ ਸਾਡੇ ਮਗਰ ਲੱਗ ਗਏ ਸੀਗੇ ਅੱਛਾ ਬਾਅਦ ਵਿੱਚ ਇਹਨਾਂ ਕਹੇ ਗੱਡੀ ਖਲਾ ਖਲਾ ਡਰਾਈਵਰ ਨੇ ਗੱਡੀ ਨਹੀਂ ਖਲਾਈ ਉਸ ਤੋਂ ਬਾਅਦ ਇਹ ਗੱਡੀ ਜਾ ਕੇ ਇਹਨਾਂ ਮੋਟਰਸਾਈਕਲ ਗੱਡੀ ਕਰਤਾ ਮਤਲਬ ਕਿ ਮਰਜਾਂ ਲੱਗੇ ਸੀਗੇ ਮਹਾ ਗੱਡੀ ਰੋਕੀ ਡਰਾਈਵਰ ਨੇ ਉਸ ਤੋਂ ਬਾਅਦ ਇਹ ਆਂਦੇ ਕਿ ਉਹ ਰਾਬਰ ਨੂੰ ਵਿੱਚ ਇਹ ਸਾਰੇ ਇਹ ਆਂਦੇ ਕਿ ਕੈਰੇਕਟਰ ਕਿੱਥੇ ਕੈਰੇਕਟਰ ਕਿੱ ਤੋਂ ਬਾਅਦ ਮੈਂ ਥੱਲੇ ਉਤਰੇ ਮੇਰਾ ਝੋੜਾ ਖੁੱਣ ਪੈ ਗਈ ਹੈ ਤੇ ਉਸ ਤੋਂ ਬਾਅਦ ਉਹ ਸਾਰੇ ਇਕੱਠੇ ਹੋਏ ਬਾਅਦ ਵਿੱਚ ਜਦੋਂ ਝੋੜਾ ਖੁੱਲ ਇਹਨਾਂ ਕੋ ਲੈ ਲੈ ਵਾਪਸ ਆਈ ਇਹ ਫੇਰ ਰੋੜਾ ਮਾਰ ਕੇ ਭੱਜੇ ਮਲਕੀ ਜਦੋਂ ਰੋੜਾ ਮਾਰ ਰਿਹਾ ਗੱਡੀ ਦੇ ਤੇ ਫੇਰ ਮਗਰ ਭੱਜਿਆ ਫੇਰ ਰੋੜਾ ਮਾਰ ਰਿਹਾ ਇਹਨਾਂ ਨੇ ਅੱਗੇ ਅੱਛਾ ਮਲਕੀ ਬਸ ਰੋੜਾ ਮਾਰਿਆ ਸਵਾਰੀਆਂ ਮਲਕੀ ਮਤਲਬ ਦੋ ਗੁਟੀਆਂ ਬੈਠੀਆਂ ਤੇ ਇੱਕ ਨਾਲ ਭੈਣ ਸੀਗੀ ਤੇ ਉਹ ਮਤਲਬ ਕਿ ਬਹੁਤ ਔਖਾ ਵਜਾ ਹੋਇਆ ਇਹਨਾਂ ਦਾ ਕੋਈ ਪਰਾਣੀ ਰੰਜਿਸ਼ ਸੀ ਤੁਹਾਡੀ ਨਹੀਂ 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 ਕੋਈ ਗੱਲਬਾਤ ਹੀ ਨਹੀਂ ਹੈ ਇਹ ਜੇ ਪਛਾਣ ਚ ਨਹੀਂ ਸਾਰੇ ਆ ਇੱਕ ਬੜਿਆ ਆ ਬਾਕੀ ਤੇ ਪ ਇਹ ਇਹ ਜਿਹਨੂੰ ਫੜਿਆ ਤੁਹਾਡੀ ਪਛਾਣ ਨਹੀਂ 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 ਭਾਜੀ ਨਹੀਂ ਮੈਂ ਤਾਂ ਜਾਣਦਾ ਨਹੀਂ ਕੀ ਲੱਗਦਾ ਕਿ ਕਰਨ ਕੀ ਹੋ ਸਕਦਾ ਹੈ ਕਿ ਜਿਹੜਾ ਕਿਉਂਕਿ ਬੱਸਾਂ ਦਾ ਰੂਟੀਨ ਚੱਲਦੀਆਂ ਨੇ ਤੁਹਾਡੇ ਨਾਲ ਜਿਹੜੀ ਵਰਦਤ ਹੋਈ ਹੈ ਦੇਖੋ ਹੁਣ ਇਹ ਕੀ ਇਦਾਂ ਦੇ ਫਿਰ ਮਲਕੀ ਰੋਜ਼ ਰੋਜ਼ ਇਦਾਂ ਹੋਇਆ ਕਰੇਗਾ ਤਾਂ ਜਿਹੜਾ ਤੁਹਾਡਾ ਡਾਇਗਨ ਇਹ ਬੈਕ ਹੋਇਆ ਸੀ ਉਹ ਤੁਹਾਨੂੰ ਮਿਲ ਗਿਆ ਹਾਂਜੀ ਉਹ ਮੈਨੂੰ ਮਿਲ ਗਿਆ ਕੋਈ ਨੁਕਸਾਨ ਹੋਇਆ ਤੁਹਾਡਾ ਇਹਨੂੰ ਮੈਂ ਵੇਖਾਂਗਾ ਇਹਨਾਂ ਵੇਖਾਂਗਾ ਸਵਾਰੀਆਂ ਦਾ ਨੁਕਸਾਨ ਆ ਸਵਾਰੀਆਂ ਠੀਕ ਹੈ ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਆਇਆ ਨੀ ਮੰਨ ਕਰ ਦਿਓ ਤੁਸੀਂ ਇਨਸਾਫ ਦੀ ਮੰਗ ਕਰਦੇ ਆਂ ਔਰ ਮੰਗ ਅਸੀ ਕਰਨੀ ਆ ਜੋ ਸਾਡਾ ਨਕਸਾ ਹੋਣਾ ਇਨਸਾਨ ਪਰ ਸਾਡਾ ਹਾਂਜੀ ਜੀ ਨਾਵੇ ਤੁਹਾਡਾ ਜਗਰਾਤ ਸਿੰਘ ਬਾਜੀ ਪਿੰਡ ਪਿੰਡ ਦਾ ਕਮਾਲ ਹੈ ਇਨਸਾਫ ਆ ਬਾਬਾ ਜੀ ਮਾਮਲਾ ਭਾਈ ਇਦਾਂ ਵੀ ਪਿੰਡੀਆਂ ਵਾਲੇ ਅੱਡੇਆਂ ਸਵਾਰੀ ਲਾ ਕੇ ਆਪਾਂ ਤੁਰਿਆ ਆਂ ਤੇਰੀ ਬੱਸ ਕਿੱਧਰ ਚੱਲੀ ਕਾਲੋਂ ਬਾਬਾ ਬੁੱਢਾ ਟਰਾਂਸਪੋਰਟ ਕਿੱਥੇ ਕਿੱਥੇ ਚੱਲਦੀ ਆ ਅੰਬਰਸਰ ਦਾ ਡੇਰਾ ਬਾਬਾ ਨਾਲ ਰਮਜ਼ਾਨ ਕਿੱਧਰ ਆ ਰਹੇ ਸੀ ਜੀ ਅੰਬਰਸਰ ਤੋਂ ਆ ਰਹੇ ਪਾਜੀ ਕੀ ਗੱਲ ਬੋਇਤੋ ਪਿੰਡੀਆਂ ਵਾਲੇ ਅੱਡੇ ਤਾਂ ਬਾਜੀ ਸਵਾਰੀ ਲਾ ਕੇ ਤੇ ਆਇਆ ਤੁਰਿਆ ਹੀ ਆ ਜੇ ਤੇ ਤਿੰਨੇ ਜਣੇ ਆਏ ਮੋਟਰਸਾਈਕਲ ਤੇ ਮਗਰ ਆਣ ਕੇ ਨਾ ਇੱਕਦਮ ਮੋਟਰਸਾਈਕਲ ਅਗੇ ਡਾਤਾ ਗੱਡੀ ਰੋਕੀ ਤੇ ਇਹ ਵਿੱਚ ਚੜ ਕੇ ਤੇ ਕਨੈਕਟਰ ਕੋ ਝੋਲਾ ਖੋਣ ਪੈ ਗਏ ਅੱਛਾ ਤੇ ਤਿੰਨੇ ਜਣੇ ਹੀ ਤੇ ਇੱਕ ਨੂੰ ਤੇ ਹੀ ਫੜ ਲਿਆ ਤੇ ਦੋ ਜਣੇ ਭੱਜ ਗਏ ਜੇ ਤੇ ਬਾਅਦ ਚ ਇਹਨਾਂ ਨੇ ਆਖੋ ਪੱਥਰ ਮਾਰੇ ਸੀ ਗੱਡੀ ਨੂੰ ਅੱਛਾ ਭੰਨ ਕੇ ਗੱਡੀ ਤੇ ਭੱਜ ਗਏ ਜੀ ਜਿਹੜਾ ਫੜਿਆ ਉਹ ਕਿੱਥੇ ਹੁਣ ਉਹ ਥਾਣੇ 'ਚ ਪਾਜੀ ਅਚਨ ਪਰਾ ਹਾਂਜੀ ਹਾਂਜੀ ਆ ਇਹ ਨਾਲੇ ਲਿਆਏ ਜੀ ਨਹੀਂ ਭਾਜੀ ਕੋਈ ਗੱਲ ਬਾਤ ਨਹੀਂ ਤੁਹਾਡਾ ਕੀ ਕੀ ਨੁਕਸਾਨ ਹੋਇਆ ਅੱਛਾ ਸ਼ੀਸ਼ਾ ਭੰਨਿਆ ਜੇ ਤੇ ਭਾਜੀ ਝੋਲਾ ਖੋਇਆ ਜੇ ਦਾ ਕਿੰਨਾ ਟੋੜਾ ਝੋਲਾ ਖੋਇਆ ਜੇ ਜੇ ਦੋ ਜਨੂ ਲੈ ਕੇ ਹਾਂਜੀ ਉਹ ਲੈ ਗਏ ਜੇ ਭੱਜ ਗਏ ਝੋਲਾ ਲੈ ਕੇ ਅੱਛਾ ਹਾਂਜੀ ਝੋਲੇ ਵਿੱਚ ਕਿੰਨੇ ਕੁ ਵੇਰੇ ਸੀ ਝੋਲੇ ਦਾ 20000 ਰੁਪਏ ਹੈ ਭਾਜੀ ਹਾਂਜੀ ਔਰ ਇਸ ਤੋਂ ਇਲਾਵਾ ਕੀ ਨੁਕਸਾਨ ਹੋਇਆ ਨਹੀਂ ਭਾਜੀ ਅਛਾ ਪਹੁੰਚ ਆਏ ਬੱਸ ਵਾਰੀ ਦੇ ਅੱਜ ਸਵਾਰੀਆਂ ਬੈਠੀਆਂ ਉਹਨਾਂ ਦੇ ਮਾੜੀ ਮੋਟੀਆਂ ਸੱਟਾਂ ਲੱਗੀਆਂ ਬੱਸ ਜਾ ਕੇ ਡੀਕੀਪੀ ਪਹੁੰਚੇ ਆਣ ਭਾਜੀ ਆਈ ਨਾਲੇ ਥਾਣੇ ਪਹੁੰਚ ਜੇ ਕੰਪਲੀਟ ਕਰਤੀ ਹੈ ਹਾਂਜੀ ਭਾਜੀ ਕੀ ਮੰਗ ਕਰਦੇ ਹੋ ਮੰਗ ਭਾਜੀ ਜੋ ਨੁਕਸਾਨ ਹੋਇਆ ਉਹ ਭਰਨੇ ਇਹਨਾਂ ਦਾ ਪ੍ਰਾਣੀ ਰੰਗੂਛ ਹੈਗੀ ਨਹੀਂ ਭਾਜੀ ਕੋਈ ਗੱਲ ਬਾਤ ਹੀ ਨਹੀਂ ਇਹਨਾਂ ਦਾ ਪਤਾ ਹੀ ਨਹੀਂ ਹੈ ਕਿਤੋਂ ਆਏ ਗਉਣਗੇ ਕਿ ਲੱਗਦੀ ਇਸ ਤਰ੍ਹਾਂ ਦੀ ਵਾਰਦਾਤ ਨਹੀਂ ਭਾਜੀ ਪਹਿਲਾਂ ਨਹੀਂ ਕਦੀ ਹੋਈ ਕਿੰਨੇ ਸਾਲਾ ਤੋਂ বাস ਦੇ ਨਾਲ ਜੁੜੇ ਹੋ ਭਾਈ ਮੈਨੂੰ 3-4 ਸਾਲ ਹੋ ਚਲੇ ਆ ਇਸੇ ਰੋਡ ਤੇ ਚੱਲਦੇ ਆ ਬਾਬਾ ਬੁੱਢਾ ਟਰਾਂਸਪੋਰਟ ਦੀ ਕਦੀ ਕੋਈ ਗੱਲਬਾਤ ਹੀ ਨਹੀਂ ਇਦਾਂ ਦੀ ਹੋਈ ਆ ਪਹਿਲਾ ਚਾਂਸ ਸੀ ਆ ਇਹ ਆਏ ਬੰਦੇ ਤੇ ਆ ਕੰਮ ਕਰਕੇ ਗਏ ਸਵਾਰੀਆਂ ਦਾ ਵੀ ਕਿੰਨਾ ਸ਼ੋਰ ਹੋਇਆ ਆ ਸਵਾਰੀਆਂ ਦੇ ਭਾਈ ਜਿਹੜੀਆਂ ਪਿੱਛੇ ਬੈਠੀਆਂ ਆ ਉਹਨਾਂ ਦੇ ਸਟਾਲਸਾਂ ਲੱਗੀਆਂ ਐਨਾ ਪੱਥਰ ਮਾਰੇ ਬਚਾ ਤੇ ਬੱਚੇ ਸਵਾਰੀਆਂ ਦੇ ਤੇ ਬੱਜੀ ਆਂ ਜੀ ਭਾਜੀ ਕੀ ਕੀ ਸੋਕਾ ਕਿੰਨੇ ਰੱਖੀਏ ਸਵਾਰੀਆਂ ਵੀ ਪਿੱਛੇ ਜਨਾਨੀਆਂ ਦੋ ਬੈਠੀਆਂ ਆ ਉਹਨਾਂ ਨੇ ਲੱਗੀਆਂ ਭਾਜੀ ਅਸੇਰ ਤੇ ਲੱਗੀਆਂ ਸਟਾਨ ਵਾਲੇ ਉਹਨਾਂ ਨੇ ਵੀ ਆਜੂ ਮਿੱਕਰਾਇਆ ਕਰਿਆ ਹਾਂਜੀ ਭਾਜੀ ਉਹ ਪਿੱਛੇ ਪਾਗੇ ਪਹਿਲਾਂ ਬੱਸ ਤੇ ਹਾਰਦੀ ਨਾ ਫੇਰ ਮੜ ਕੇ ਨਗਰ ਭੱਜਿਆ ਇੱਟੇ ਮਾਰੇ ਮਗਲੇ ਪਾਸੇ ਅੱਛਾ ਤੇ ਫੇਰ ਰਾਣ ਕੇ ਨਗਰ ਸ਼ੀਸ਼ਾ ਦੇ ਇੱਟਾ ਮਾਤਾ ਹੀ ਮਗਰ ਬੈਠੇ ਸੀ ਅੱਛਾ ਕੰਡਕਟਰ ਕੰਡਕਟਰ ਨਾਲ ਵੀ ਕੀ ਗੱਲ ਬਾਤ ਹੋਈ ਨਹੀਂ ਪਹਿਲਾਂ ਨਹੀਂ ਆਈ ਕੋਈ ਗੱਲ ਬਾਤ ਉਹ ਡਰਾਈਵਰ ਕਹਿ ਰਿਹਾ ਸੀ ਕਿ ਨਹੀਂ ਨਹੀਂ ਉਹ ਪਹਿਲਾਂ ਦੀ ਗੱਲ ਹੈ ਇਸੇ ਤੇ ਮਗਰ ਅਸੀਂ ਬੈਠੇ ਮਗਰ ਧੰਨ ਪਤਾ ਅੱਗੇ ਦਾ ਨਹੀਂ ਪਤਾ ਨੂੰ ਅੱਛਾ ਅੱਛਾ ਮੇਰਾ ਨਾ ਪਿੰਕੇ ਕਿੱਥੋਂ ਆ ਰਹੇ ਕੀ ਗੱਲ ਹੋਈ ਅਸੀਂ ਅਮਰਸਰ ਤੋਂ ਆਂਦੇ ਤੇ ਆਂਦੇ ਆਂਦੇ ਰਸਤੇ 'ਚ ਉਹਨਾਂ ਨੇ ਬੱਸ ਨੂੰ ਸੀਸਾ ਸੀਸੇ ਨੂੰ ਰੋੜਾ ਮਾਰਿਆ ਤੇ ਮੇਰੀ ਬੱਚੀ ਦੇ ਸੱਟ ਲੱਗ ਜਲੇ ਕੌਣ ਸੀ ਉਹ ਪਤਾ ਨਹੀਂ ਕੌਣ ਸੀ ਕੱਲ ਹੀ ਕੋਈ ਖੋਇਆ ਵੀ ਉਹਨਾਂ ਨੇ ਨਹੀਂ ਖੋਇਆ ਨਹੀਂ ਕੁਝ ਇਹ ਤਰ੍ਹਾਂ ਮਾਮਲਾ ਜੀ ਬੱਸ ਕੰਡਕਟਰ ਦਾ ਉਹਨੇ ਬੱਸ ਕੰਡਕਟਰ ਤੇ ਕੁਝ ਉਹਦੇ ਨਾਲ ਸਵਾਰੀਆਂ ਆਈਆਂ ਵੀ ਉਹਨਾਂ ਦੀ ਬੱਸ ਜਿਹੜੀ ਆਂ ਢਈ ਕਿਸੇ ਨੇ ਉਹਨੂੰ ਪੱਥਰ-ਪੁੱਥਰ ਮਾਰਿਆ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਇੱਕ ਬੰਦਾ ਲਿਆ ਕੇ ਸਾਨੂੰ ਫੜਕੇ ਦਿੱਤਾ ਵੈਰੀਫਾਈ ਕਰਾਂਗੇ ਜੋ ਫੈਕਟ ਹੋਣਗੇ ਉਹਦੇ ਅਕੋਰਡਿੰਗ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹ ਕਹਿ ਰਿਹਾ ਕਿ ਸਾਡਾ ਝੋਲਾ ਵੀ ਖੋਇਆ ਤੇ ਦੇਖੋ ਜੀ ਇਹ ਦੌਰਾਨੇ ਤਫਤੀਸ਼ ਸਾਰੇ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ ਇਟ ਰੋੜਾ ਚੱਲਿਆ ਪਾਸੇ ਤੇ ਸੀਸੇ ਟੁੱਟੇ ਤਫਤੀਸ਼ ਦੌਰਾਨ ਜੋ ਵੀ ਤੱਥ ਆਉਣਗੇ ਦੱਸਿਆ ਜਾਣਗੇ